ਮਸ਼ਹੂਰ ਵਲੌਗਰ Deep matharu ਤੇ ਉਸ ਦੀ ਪਤਨੀ ਸੰਦੀਪ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਸੋਸ਼ਲ ਮੀਡੀਆ ਤੇ ਟਰੋਲ ਹੋ ਰਹੇ ਹਨ। ਤੇ ਟਰੋਲ ਹੋਣ ਦਾ ਕਾਰਨ ਹੈ Deep matharu ਤੇ ਉਸ ਦੀ ਪਤਨੀ ਸੰਦੀਪ ਦਾ ਉਸ ਤੋਂ ਵੱਖ ਹੋਣਾ, ਕਿਉਂਕਿ ਉਹ ਪਿਛਲੇ ਕਾਫੀ ਸਮੇਂ ਤੋਂ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਤੇ ਦੀਪ ਨਾਲ ਉਹ ਕਦੇ ਵੀ ਵੀਡੀਓ ਦੇ ਵਿੱਚ ਨਜ਼ਰ ਨਹੀਂ ਆਈ। ਤੇ ਉੱਥੇ ਹੀ ਸੰਦੀਪ ਨੇ ਵੀ ਲਾਈਵ ਆ ਕੇ ਇਹ ਗੱਲ ਬੋਲੀ ਸੀ ਕਿ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਕਿ ਸਾਡੇ ਦੋਨਾਂ ਵਿੱਚ ਆਖਿਰ ਹੋਇਆ ਕੀ ਹੈ। ਤੇ ਉੱਥੇ ਹੀ Deep matharu ਨੇ ਵੀ ਇਹ ਗੱਲ ਲਾਈਵ ਆ ਕੇ ਕਹੀ ਸੀ ਕਿ ਸਾਡੇ ਵਿੱਚ ਅਜਿਹਾ ਕੁਝ ਨਹੀਂ ਹੋਇਆ, ਐਵੇਂ ਫਾਲਤੂ ਦੀ ਕਮੈਂਟਬਾਜ਼ੀ ਬੰਦ ਕਰੋ। ਤੇ ਹੁਣ ਵੱਡਾ ਸੱਚ ਦੱਸ ਦਿੱਤਾ ਹੈ Deep matharu ਦੇ ਸਾਲੇ ਨੇ, ਯਾਨੀ ਕਿ ਸੰਦੀਪ ਦੇ ਭਰਾ ਨੇ। ਉਸਨੇ ਲਾਈਵ ਆ ਕੇ Deep matharu ਬਾਰੇ ਵੱਡੀਆਂ ਗੱਲਾਂ ਕਹਿ ਦਿੱਤੀਆਂ ਹਨ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ। ਉਸਨੇ ਕਿਹਾ ਕਿ ਬਹੁਤ ਰੋਸਟਰ ਸਾਨੂੰ ਰੋਸਟ ਕਰ ਰਹੇ ਹਨ ਕਿ ਸੰਦੀਪ ਨੂੰ ਉਸਦੇ ਸਹੁਰੇ ਭੇਜੋ, ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਮੰਨਦੇ ਹਾਂ ਇਨਸਾਨ ਤੋਂ ਗਲਤੀਆਂ ਹੁੰਦੀਆਂ ਹਨ, ਪਰ ਜਦੋਂ ਬੰਦੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੀ ਨਾ ਹੋਵੇ ਤਾਂ ਕੀ ਫਾਇਦਾ, ਉਹ ਦੁਬਾਰਾ ਉਹੀ ਗਲਤੀ ਕਰੂਗਾ। ਤੇ ਜਿੰਨਾ ਸਮਾਂ Deep matharu ਦਾ ਪਰਿਵਾਰ ਸਾਡੇ ਨਾਲ ਗੱਲ ਕਲੀਅਰ ਨਹੀਂ ਕਰਦਾ, ਅਸੀਂ ਓਨਾ ਸਮਾਂ ਸੰਦੀਪ ਨੂੰ ਉਸਦੇ ਸਹੁਰੇ ਨਹੀਂ ਭੇਜਾਂਗੇ। ਤੇ ਰਹੀ ਗੱਲ ਉਸਦੇ ਯੂਟਿਊਬ ਚੈਨਲ ਚਲਾਉਣ ਦੀ, ਤਾਂ ਉਸਨੇ ਕਿਹਾ ਕਿ ਸੰਦੀਪ ਨੇ ਜੇਕਰ ਯੂਟਿਊਬ ਚੈਨਲ ਚਲਾ ਵੀ ਲਿਆ ਤਾਂ ਇਹਦੇ ਵਿੱਚ ਵੱਡੀ ਕੀ ਵੱਡੀ ਗੱਲ ਹੋ ਗਈ, ਪਰ ਬੰਦਾ ਆਪਣੀ ਰੋਜੀ ਰੋਟੀ ਕਮਾਉਣ ਦਾ ਸਾਧਨ ਬਣਾਉਂਦਾ ਹੀ ਹੈ, ਤੇ ਜੇਕਰ ਉਸਨੇ ਬਣਾ ਲਿਆ ਤਾਂ ਕੀ ਹੋ ਗਿਆ। ਤੇ ਉਸਨੇ ਵਲੌਗ ਦੇ ਵਿੱਚ ਇਹ ਗੱਲਾਂ ਦੱਸੀਆਂ ਹਨ। ਤੇ ਬਾਕੀ ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।